ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਲੜੀ ਸੀ, ਕਿ ਉਹਨਾਂ ਦਾ ਗਿਆਨ ਇਹ ਸੀ ਵੀ ਆਪਾਂ ਨੇ ਸਭ ਨੂੰ ਹੱਕ ਦੇਣਾ, ਇਹ ਖੋਹ ਰਹੇ ਨੇ।
ਹੂੰ
ਇਹ ਵੋਟਾਂ ਦੇ SIR ਦੇ ਮਾਮਲੇ 'ਚ ਵੀ ਖੋਹ ਰਹੇ ਨੇ, ਮਨ ਮਰਜ਼ੀ ਨਾਲ ਵੋਟ ਬਣਾ ਰਹੇ ਨੇ, ਮਨ ਮਰਜ਼ੀ ਨਾਲ ਕੱਟ ਰਹੇ ਨੇ, ਸਭ ਦੇ ਸਾਹਮਣੇ ਹੈ।
ਹੂੰ
ਅਦਾਲਤਾਂ ਵੀ ਇਹੀ ਪੁੱਛੋ, ਹਾਂ ਨਹੀਂ ਜੀ ਐਂ ਕਰ ਲਓ ਜੀ, ਐਂ ਉਹੀ ਪੰਚਾਇਤੀ ਜੇ ਸਮਝੌਤੇ।
ਹਾਂ
ਅਦਾਲਤਾਂ ਦਾ ਕੰਮ ਇਹ ਨਹੀਂ ਹੁੰਦਾ, ਇਹਦੇ ਗਿਆਨ ਸਿਰਜਣ ਦੇ ਅਦਾਰਿਆਂ ਦਾ ਕੰਮ ਇਹ ਨਹੀਂ ਹੁੰਦਾ ਵੀ ਹਵਨ ਕਿਵੇਂ ਕਰੀਦਾ।
ਹੂੰ ਹੂੰ
ਉਹ ਜਿੱਦੇ ਆਪਦੇ ਘਰ ਕਰਨਗੇ ਉੱਦੇ ਦੇਖ ਲੈਣਾ।
ਠੀਕ ਹੈ। ਮਤਲਬ
ਵੈਸੇ ਤਾਂ ਜਿਹੜੇ ਪੜ੍ਹੇ ਲਿਖੇ ਨੇ ਬਹੁਤੇ, ਉਹਨਾਂ ਨੂੰ ਹਵਨ ਹੋਣਾ ਆਉਂਦਾ ਨਹੀਂ ਹੈ। ਉਹ ਤਾਂ ਜਿਵੇਂ ਪੰਡਤ ਕਹਿੰਦਾ ਹੱਥ ਐਂ ਨਹੀਂ ਕਰ ਲਓ, ਐਂ ਕਰ ਲਓ, ਉਹ ਜਿਵੇਂ ਕਹਿੰਦੇ ਉੱਦਾਂ ਕਰੀ ਜਾਂਦਾ।
ਹੂੰ ਹਾਂ ਠੀਕ ਹੈ।
ਉਹਨੂੰ ਸੱਚਮੁੱਚ ਹੀ ਨਹੀਂ ਆਉਂਦਾ ਕਰਨਾ, ਕਿਉਂਕਿ ਉਹਨੇ ਕਿਹੜਾ ਕਦੇ ਕਰਿਆ।
ਹਾਂ
ਪਰ ਕਿਉਂਕਿ ਉਹ ਸਮਾਜ 'ਚ ਰਹਿੰਦਾ, ਵਿਆਹ ਏ, ਕੋਈ ਮਰਨਾ, ਕੋਈ ਕੋ ਹੈ, ਉਦੋਂ ਉਹਨੇ ਕਰਨਾ, ਉਹ ਪੰਡਤ ਉਹਨੂੰ ਆਪ ਹੀ ਦੱਸੀ ਜਾਂਦਾ ਉਂਗਲ ਨੂੰ ਐਂ ਕਰ ਲੈ, ਐਂ ਕਰ, ਠੀਕ ਹੈ।
ਹੂੰ ਉਹ ਕਰਨਾ ਪੈਣਾ ਹੈ। ਹਾਂ ਹਾਂ ਹਾਂ
ਸੋ ਉਹਦੇ ਵਾਸਤੇ ਉਹ ਜਿਹੜੇ ਵੀ ਉਹ ਕਰਨਾ ਕਿਵੇਂ ਆ ਕਰਮਕਾਂਡ, ਉਹਦੇ ਵਾਸਤੇ ਇੱਥੇ 20 ਸੈਕਟਰ 'ਚ ਹੈਗਾ, ਮੱਠ ਹੈਗਾ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹੂੰ ਆ ਹੋਰ ਬਹੁਤ, ਹਾਂ ਬਹੁਤ ਕੁਛ ਹੈ।
ਪੰਡਤ ਆਪਦੀ ਟ੍ਰੇਨਿੰਗ ਆਪੇ ਦੇਣਗੇ, ਭਾਈ ਆਪਦੀ ਟ੍ਰੇਨਿੰਗ ਆਪੇ ਦੇਣਗੇ।
ਹੂੰ ਹੂੰ
ਹੁਣ ਜੇ ਭਾਈਆਂ ਦੀ, ਪੰਡਤਾਂ ਦੀ, ਮੌਲਵੀਆਂ ਦੀ ਟ੍ਰੇਨਿੰਗ ਤੁਸੀਂ ਯੂਨੀਵਰਸਿਟੀਆਂ ਸ਼ੁਰੂ ਕਰਨੀ ਹੈ, ਫਿਰ ਵਿਗਿਆਨ ਕਿੱਥੋਂ ਆਉਣੀ ਹੈ?
ਹੂੰ
ਇੱਕ ਤਾਂ ਇਹਨਾਂ ਨੇ ਇਹ ਖਤਮ ਕਰਨਾ ਵੀ ਵਿਗਿਆਨ ਨਾ ਰਹੇ, ਲੋਕਾਂ ਨੂੰ ਬੁੱਧੂ ਬਣਾਓ।
ਠੀਕ ਹੈ। ਹੂੰ।